ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਇੱਕ ਕਾਰ ਨੂੰ ਅੱਗ ਲੱਗ ਗਈ, ਜਿੱਥੇ ਇਹ ਐਸਐਸਪੀ ਦਫਤਰ ਦੇ ਕੋਲੇ ਅੱਗ- ਕਾਰ ਨੂੰ ਅੱਗ ਲੱਗ ਗਈ। ਮੂਹਰੋਂ ਇੰਜਨ ਸਾਰਾ ਮੱਚ ਕੇ ਸੁਆਹ ਹੋ ਚੁੱਕਿਆ ਹੈ। ਬਠਿੰਡਾ ਦੇ ਨੇੜੇ ਇੱਥੇ ਐਸਐਸਪੀ ਆਫਿਸ ਹੈ, ਇੱਥੇ ਨਾਲ ਹੀ ਸਾਡਾ ਸਾਡਾ ਡੀਸੀ ਆਫਿਸ ਆ। ਡੀਸੀ ਆਫਿਸ ਦੇ ਬਾਹਰ ਖੜੇ ਆ। ਹਾਂਜੀ ਵੀਰ ਜੀ, ਕਿਵੇਂ ਕਿਵੇਂ ਹੋਇਆ ਇਹ ਹਾਦਸਾ, ਕੀ ਕਿੱਦਾਂ ਲੱਗਿਆ?
ਸਰ, ਸਾਨੂੰ ਬਾਈ ਪਚਵੰਜਾ ਇੱਕ ਤੇ ਕਾਲ ਆਈ ਸੀ ਜੀ ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ ਕਾਰ ਨੂੰ ਅੱਗ ਲੱਗ ਗਈ ਹੈ ਜੀ।
ਜੀ। ਜੀ।
ਤੇ ਅਸੀਂ ਸਰ ਮੌਕੇ ਤੇ ਪਹੁੰਚ ਕੇ ਅੱਗ- ਅੱਗ ਤੇ ਕਾਬੂ ਪਾ ਲਿਆ।
ਠੀਕ ਹੈ ਜੀ। ਇਹ ਕਿੰਨੀ ਕੁ ਦੇਰ ਪਹਿਲੇ ਦਾ ਹਾਦਸਾ ਹੈ ਜੀ?
ਬਸ ਸਰ, ਉਹ ਦਸ ਮਿੰਟ 'ਚ ਹੀ ਅਸੀਂ ਪਹੁੰਚ ਗਏ ਜੀ ਨਾਲ ਦੀ ਨਾਲ ਜੀ ਇੱਥੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you sir.
ਦੇਖੋ, ਫਾਇਰ ਬ੍ਰਿਗੇਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਮੌਕੇ ਦੇ ਉੱਤੇ ਪਹੁੰਚ ਕੇ ਇੱਥੇ ਅੱਗ ਤੇ ਕਾਬੂ ਪਾਇਆ। ਹਾਂਜੀ ਸਰ, ਜਿਹੜਾ ਅੱਜ ਹ- ਕਾਰ ਨੂੰ ਅੱਗ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇੱਥੇ ਗੱਡੀਆਂ ਖੜੀਆਂ ਸੀ ਕਾਫੀ ਜੀ, ਸਾਨੂੰ ਤਾਂ ਕੰਟਰੋਲ ਤੋਂ ਫੋਨ ਗਿਆ ਸੀਗਾ, ਮੈਸੇਜ ਪੜ੍ਹਿਆ ਸੀ, ਸੁਣਿਆ ਤੇ ਆ ਗਿਆ ਸੀਗਾ।
ਸਰ, ਇਹ ਹੋਇਆ ਕਿਵੇਂ ਹਾਦਸਾ?
ਇੱਥੇ ਕੂੜਾ ਪਿਆ ਸੀਗਾ ਜੀ, ਕੂੜੇ ਧੁਖੀ ਜਾਂਦਾ ਸੀਗਾ।
ਅੱਛਾ, ਕੂੜੇ ਨੂੰ ਅੱਗ ਲੱਗੀ ਹੋਈ ਸੀਗੀ।
ਹਾਂਜੀ।
ਤੇ ਕੂੜੇ ਨੂੰ ਅੱਗ ਲੱਗਣ ਕਰਕੇ ਹੀ ਕਹਿਣ ਦਾ ਮਤਲਬ ਇਹਨੂੰ ਅੱਗ ਲੱਗੀ ਆ।
ਹਾਂਜੀ ਹਾਂਜੀ।
ਇਹ ਦੋਸ਼ੀ ਕੌਣ ਹੋ ਸਕਦਾ ਹੈ? ਕੀ ਇਹ ਆ ਕੂੜੇ ਨੂੰ ਪਹਿਲੇ ਅੱਗ ਲਗਾਈ, ਜਿਨ੍ਹਾਂ ਨੇ ਕੂੜੇ ਨੂੰ ਅੱਗ ਲਗਾਈ ਹੈ ਉਹ ਹੈ, ਜਾਂ ਇਹਨਾਂ ਨੇ?
ਗ- ਗਰਮੀ ਪੈਂਦੀ ਹੈ, ਵੈਸੇ ਵੀ ਧੁੱਖ ਲੱਗ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਆਹ ਗੱਡੀ ਨੂੰ ਇਹਦੇ ਨਾਲ ਹੀ ਖੜੀ ਸੀ ਗੱਡੀ ਹੈ, ਇਸ ਨੂੰ ਧੱਕੇ ਨਾਲ ਪਾਸੇ ਕੀਤਾ ਗਿਆ ਤੇ ਦੁਬਾਰਾ ਤੋਂ ਉੱਥੇ ਫੇਰ ਲਗਾ ਰਹੇ ਆ ਪੁਲਿਸ ਡਿਪਾਰਟਮੈਂਟ ਵਾਲੇ।
ਸੈਂਟਰੋ ਕਹਿੰਦੇ ਆ, ਦੂਜੀ ਸੀਐਨਜੀ ਵਾਲੀ ਹੈ, ਕਿੱਟ ਵਾਲੀ। ਤਾਂ ਨਾਲ ਹੀ ਅਫਸਰਾਂ ਦੀਆਂ ਰਿਹਾਇਸ਼ ਇੱਥੇ ਡੀਸੀ ਸਾਹਿਬ ਤੇ ਨਵੀਂ ਗੱਡੀ ਸੀ, ਨਵੀਂ ਗੱਡੀ ਸੀ, ਆਪਣੇ ਨਵੀਂ ਗੱਡੀ ਸੀ।
ਦੇਖੋ, ਭਾਜੀ ਵੱਲੋਂ ਦੱਸਣ ਤੋਂ ਕਰਤਾ ਇਨਕਾਰ ਕਰ ਰਹੇ ਆ, ਲੇਕਿਨ ਕਹਿੰਦੇ ਪੁਲਿਸ ਵਾਲਿਆਂ ਨੂੰ ਦੱਸਣ ਦੇ ਮੁਤਾਬਿਕ ਕੂੜੇ ਨੂੰ ਲੱਗੀ ਹੋਈ ਸੀ ਅੱਗ, ਉਹਦੇ ਉੱਤੇ ਗੱਡੀ ਖੜਾਤੀ, ਗੱਡੀ ਨੂੰ ਲੱਗੀ ਅੱਗ ਪੈ ਗਈ, ਜਿਹਦੇ ਕਰਕੇ ਇਹ ਹਾਦਸਾ ਹੋਇਆ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।